ਸਤਿ ਸ੍ਰੀ ਅਕਾਲ ਜੀ ਆਪ ਸਾਰਿਆਂ ਨੂੰ। ਅੱਜ ਦੀ ਕਹਾਣੀ ਤੁਹਾਡੇ ਚੋਂ ਹੀ ਕਿਸੇ ਨੇ ਮੈਨੂੰ ਭੇਜੀ ਹੈ, ਪਰ ਆਪਣਾ ਨਾਮ ਨਹੀਂ ਦੱਸਿਆ। ਉਹ ਲਿਖਦੇ ਨੇ ਕਿ ਮੈਂ ਇੱਕ ਦਿਨ ਸ਼ਾਮ ਦੇ ਟਾਈਮ ਫਲ ਫਰੂਟ ਲੈਣ ਦੇ ਲਈ ਮਾਰਕੀਟ ਦੇ ਵਿੱਚ ਗਿਆ। ਅੱਗੇ ਜਾ ਕੇ ਮਾਰਕੀਟ ਦੇ ਵਿੱਚ ਮੈਂ ਇੱਕ ਰੇਹੜੀ ਦੇਖਦਾ ਫਲ ਫਰੂਟਾਂ ਦੀ, ਜਿਹਦੇ ਤੇ ਫਲ ਫਰੂਟ ਬੜੇ ਸੋਹਣੇ ਲੱਗੇ ਸੀ, ਪਰ ਉਹਦਾ ਕੋਈ ਮਾਲਕ ਦੁਕਾਨਦਾਰ ਉੱਥੇ ਹੈ ਨਹੀਂ ਸੀ। ਮੈਂ ਉਸ ਦੁਕਾਨ ਤੇ ਉਸ ਰੇਹੜੀ ਕੋਲ ਰੁਕ ਗਿਆ। ਇੱਕ ਦੋ ਮਿੰਟ ਬਾਅਦ ਮੇਰੀ ਨਿਗਾਹ ਰੇਹੜੀ ਦੇ ਛੱਤ ਦੇ ਨਾਲ ਲਮਕਦੇ ਇੱਕ ਬੋਰਡ ਤੇ ਪਈ, ਜਿਸ ਦੇ ਉੱਤੇ ਲਿਖਿਆ ਸੀ ਵੀ ਤੁਸੀਂ ਜੋ ਫਲ ਚਾਹੁੰਦੇ ਹੋ ਤੁਸੀਂ ਆਪਣੇ ਆਪ ਤੋਲ ਲਓ ਤੇ ਆਪਣੇ ਆਪ ਲੈ ਜਾਓ, ਤੇ ਜੋ ਪੈਸੇ ਨੇ ਉਹ ਰੇਟ ਦੇ ਹਿਸਾਬ ਦੇ ਨਾਲ ਗੱਤੇ ਦੇ ਥੱਲੇ ਰੱਖ ਜਾਓ। ਜੇ ਤੁਹਾਡੇ ਕੋਲੇ ਪੈਸੇ ਹੈ ਵੀ ਨਹੀਂ ਤਾਂ ਤੁਸੀਂ ਕੋਈ ਗੱਲ ਨਹੀਂ, ਫਲ ਲੈ ਜਾ ਸਕਦੇ ਹੋ। ਮੈਂ ਦੇਖ ਕੇ ਬੜਾ ਹੈਰਾਨ ਹੋਇਆ ਵੀ ਅੱਜ ਦੇ ਟਾਈਮ ਦੇ ਵਿੱਚ ਕੋਈ ਇੰਨਾ ਲੋਕਾਂ ਤੇ ਵਿਸ਼ਵਾਸ ਕਰਨ ਵਾਲਾ ਬੰਦਾ ਕਿੱਥੋਂ ਆ ਗਿਆ। ਮੈਨੂੰ ਬੜਾ ਵਧੀਆ ਲੱਗਿਆ। ਮੈਂ ਦੋ ਕਿੱਲੋ ਸਿਓ, ਕਿੱਲੋ ਕੇਲੇ ਤੇ ਇੱਕ ਕਿੱਲੋ ਅੰਗੂਰ ਲੈ ਕੇ ਰੇਟ ਦੇ ਹਿਸਾਬ ਦੇ ਨਾਲ ਜਿੰਨੇ ਪੈਸੇ ਬਣਦੇ ਸੀ ਗੱਤੇ ਦੇ ਥੱਲੇ ਰੱਖ ਦਿੱਤੇ, ਤੇ ਉਹ ਗੱਤੇ ਦੇ ਥੱਲੇ ਪਹਿਲਾਂ ਵੀ ਪੈਸੇ ਪਏ ਸੀ, ਤੇ ਮੈਂ ਫਲ ਫਰੂਟ ਲੈ ਕੇ ਉੱਥੋਂ ਚੱਲਦਾ ਬਣਿਆ। ਉਸੇ ਦਿਨ ਹੀ ਰਾਤ ਨੂੰ ਮੈਂ ਫੇਰ ਉੱਥੇ ਟਹਿਲਦਾ ਹੋਇਆ ਉਸ ਜਗ੍ਹਾ ਤੇ ਪਹੁੰਚ ਗਿਆ। ਮੈਂ ਦੇਖਿਆ ਕਿ ਉਸ ਰੇਹੜੀ ਤੇ ਹੁਣ ਇੱਕ ਮੁੰਡਾ ਖੜਾ। ਮੈਂ ਉਹਦੇ ਕੋਲ ਗਿਆ ਤਾਂ ਉਹ ਮੈਨੂੰ ਕਹਿੰਦਾ, ਬਾਊ ਜੀ ਹੁਣ ਤਾਂ ਫਰੂਟ ਵਿਕ ਗਏ, ਹੁਣ ਤਾਂ ਫਲ ਹੈ ਨਹੀਂ ਗੇ। ਤਾਂ ਮੈਂ ਉਹਨੂੰ ਦੱਸਿਆ ਵੀ ਮੈਂ ਤਾਂ ਫਲ ਤੇਰੇ ਲੈ ਗਿਆ ਸੀ, ਪੈਸੇ ਮੈਂ ਗੱਤੇ ਥੱਲੇ ਰੱਖ ਗਿਆ ਸੀ, ਮੈਂ ਤਾਂ ਤੈਨੂੰ ਮਿਲਣਾ ਚਾਹੁੰਦਾ ਸੀ, ਇਸ ਕਰਕੇ ਮੈਂ ਹੁਣ ਤੇਰੇ ਕੋਲੇ ਰੁਕਿਆ। ਮੈਂ ਉਹਨੂੰ ਪੁੱਛਿਆ ਵੀ ਕੀ ਕੁਛ ਖਾਏਗਾ ਪੀਏਗਾ, ਮੈਂ ਲੈ ਕੇ ਆਵਾਂ? ਤਾਂ ਉਹ ਕਹਿੰਦਾ ਨਹੀਂ ਬਾਊ ਜੀ ਕੁਛ ਨਹੀਂ ਖਾਣਾ। ਚਲੋ ਮੈਂ ਉਹਦੇ ਲਈ ਇੱਕ ਕੋਲਡ ਡਰਿੰਕ ਲਿਆ, ਇੱਕ ਆਪਣੇ ਲਈ ਲਿਆ, ਤੇ ਮੈਂ ਉਹਦੇ ਕੋਲੇ ਬੈਠ ਗਿਆ, ਕਿਉਂਕਿ ਮੇਰੇ ਅੰਦਰ ਇਹ ਇੱਛਾ ਸੀ ਸਾਰਾ ਕੁਛ ਪੁੱਛਣ ਦੀ ਵੀ ਇਹ ਸਭ ਕਿਵੇਂ ਹੋ ਰਿਹਾ, ਕਿਵੇਂ ਕਰ ਰਿਹਾ, ਕਿਉਂ ਕਰ ਰਿਹਾ। ਤਾਂ ਮੇਰੇ ਪੁੱਛਣ ਤੇ ਉਹਨੇ ਜਵਾਬ ਦਿੱਤਾ, ਕਹਿੰਦਾ ਬਾਊ ਜੀ ਮੇਰੀ ਇੱਕ ਮਾਂ ਵਾ ਤੇ ਮਾਂ ਮੇਰੀ ਬਹੁਤ ਬਿਮਾਰ ਰਹਿੰਦੀ ਆ। ਉਹ ਹਮੇਸ਼ਾ ਇਹੀ ਕਹਿੰਦੀ ਆ ਤੂੰ ਮੇਰੇ ਕੋਲੇ ਰਹਿ, ਤੂੰ ਘਰੇ ਰਿਹਾ ਰਿਹਾ ਕਰ, ਤੂੰ ਮੇਰੀ ਸੇਵਾ ਕਰ, ਤੂੰ ਮੇਰੇ ਨਜ਼ਰਾਂ ਦੇ ਸਾਹਮਣੇ ਰਹਿ। ਕਹਿੰਦਾ ਮੈਂ ਉਹਨਾਂ ਨੂੰ ਇਹ ਕਿਹਾ ਵੀ ਮਾਤਾ ਤੂੰ ਤਾਂ ਮੈਨੂੰ ਇਹ ਗੱਲ ਕਹਿਨੀ ਆ, ਠੀਕ ਆ ਮੈਂ ਆ ਜਾਇਆ ਕਰੂੰ ਸ਼ਾਮ ਨੂੰ, ਜਲਦੀ ਆ ਜਾਇਆ ਕਰੂੰ, ਪਰ ਮੇਰੇ ਕੋਲੇ ਕੋਈ ਪੈਸਾ ਨਹੀਂ ਨਾ, ਜੇ ਮੈਂ ਨਾ ਉੱਥੇ ਜਾਊਂਗਾ ਤਾਂ ਮੈਂ ਪੈਸੇ ਕਿੱਥੋਂ ਲੈ ਕੇ ਆਊਂਗਾ। ਤਾਂ ਫਿਰ ਮੇਰੀ ਮਾਂ ਮੈਨੂੰ ਕਹਿੰਦੀ ਆ ਕਿ ਤੂੰ ਉੱਥੇ ਰੇਹੜੀ ਦੇ ਉੱਤੇ ਫਲ ਲਿਆ ਕੇ ਰੱਖ ਕੇ ਉੱਥੇ ਸਾਰਾ ਕੁਛ ਇਸ ਤਰ੍ਹਾਂ ਜੋ ਲਿਖਿਆ ਹੋਇਆ ਵੀ ਉਹ ਲਿਖ ਕੇ ਉੱਥੇ ਲਾ ਦੇ, ਜੋ ਤੇਰੇ ਕਰਮਾਂ ਦਾ ਹੋਊ, ਜੋ ਤੇਰੇ ਹਿੱਸੇ ਦਾ ਹੋਊ, ਉਹ ਤੈਨੂੰ ਜ਼ਰੂਰ ਮਿਲ ਜੂਗਾ। ਮੇਰੀ ਮਾਂ ਰੱਬ ਤੇ ਬਹੁਤ ਵਿਸ਼ਵਾਸ ਕਰਦੀ ਹੈ। ਉਹਨੇ ਰੱਬ ਦਾ ਨਾਂ ਲੈ ਕੇ ਅਰਦਾਸ ਕਰਕੇ ਫਿਰ ਮੈਨੂੰ ਇਹ ਗੱਲ ਕਹੀ ਵੀ ਜਾ ਤੂੰ ਅੱਜ ਤੋਂ ਇਹ ਕੰਮ ਸ਼ੁਰੂ ਕਰ। ਤੇ ਉਸ ਟਾਈਮ ਮੈਂ ਉਲਟਾ ਕੇ ਆਪਣੀ ਮਾਂ ਨੂੰ ਫੇਰ ਕਿਹਾ, ਮਾਤਾ ਤੂੰ ਸੋਚ ਲੈ ਇਸ ਤਰ੍ਹਾਂ ਕਿਵੇਂ ਹੋ ਜੂਗਾ, ਅੱਜ ਕੱਲ੍ਹ ਦੁਨੀਆ ਬਹੁਤ ਖਰਾਬ ਆ, ਕੋਈ ਉੱਥੋਂ ਚੱਕ ਕੇ ਲੈ ਗਿਆ, ਕਿਸੇ ਨੇ ਪੈਸੇ ਦੇਣੇ ਕਿਸੇ ਨੇ ਨਹੀਂ ਦੇਣੇ, ਐਂ ਤਾਂ ਆਪਾਂ ਲੁੱਟੇ ਜਾਵਾਂਗੇ। ਤਾਂ ਮੇਰੀ ਮਾਂ ਕਹਿੰਦੀ ਨਹੀਂ, ਰੱਬ ਤੇ ਵਿਸ਼ਵਾਸ ਕਰਕੇ ਦੇਖ, ਸਭ ਕੁਛ ਚੰਗਾ ਹੀ ਹੋਊਗਾ, ਸਭ ਕੁਛ ਵਧੀਆ ਹੋਊਗਾ, ਬਸ ਤੂੰ ਰੱਬ ਦਾ ਨਾਂ ਲੈ ਕੇ ਸ਼ੁਰੂ ਕਰ ਦੇ। ਤੇ ਬਾਊ ਜੀ ਖੁਸ਼ੀ ਦੀ ਗੱਲ ਇਹ ਆ ਕਿ ਉਸ ਦਿਨ ਤੋਂ ਲੈ ਕੇ ਅੱਜ ਤੱਕ ਮੈਨੂੰ ਚਾਰ ਸਾਲ ਹੋ ਗਏ, ਰੋਜ਼ਾਨਾ ਇਸੇ ਤਰ੍ਹਾਂ ਹੀ ਹੁੰਦਾ। ਲੋਕਾਂ ਨੂੰ ਇਹ ਹੁੰਦਾ ਵੀ ਸ਼ਾਇਦ ਵਿੱਚ ਵਿੱਚ ਦੀ ਆਉਂਦਾ ਹੋਵੇ, ਪਰ ਮੈਂ ਸ਼ਾਮ ਨੂੰ ਹੀ ਆਉਂਦਾ ਤੇ ਆ ਕੇ ਜੋ ਪੈਸੇ ਧੇਲੇ ਹੁੰਦੇ ਆ ਉਹ ਲੈ ਜਾਂਦਾ, ਆਪਣੀ ਰੇਹੜੀ ਲੈ ਜਾਂਦਾ।
ਤੇ ਤੁਹਾਨੂੰ ਸੁਣ ਕੇ ਹੈਰਾਨ ਹੋਊਗਾ, ਮੇਰੇ ਰੋਜ਼ਾਨਾ ਜਿੰਨਾ ਮੇਰਾ ਐਸਟੀਮੇਟ ਹੁੰਦਾ ਉਹਦੇ ਨਾਲੋਂ ਦੁੱਗਣੇ ਪੈਸੇ ਹੁੰਦੇ ਆ, ਕਿਉਂਕਿ ਇਹ ਬੋਰਡ ਸਾਰਾ ਕੁਝ ਪੜ੍ਹ ਕੇ ਤਾਂ ਅਗਲਾ ਆਪਣੇ ਕੋਲੋਂ ਹੋਰ ਵੀ ਕੁਝ ਰੱਖ ਕੇ ਜਾਂਦਾ। ਕਿਉਂਕਿ ਮੈਂ ਇੱਕ ਬੋਰਡ ਨਾਲ ਇਹ ਵੀ ਟੰਗਿਆ ਹੋਇਆ ਵੀ ਮੇਰੀ ਮਾਂ ਘਰੇ ਬਿਮਾਰ ਆ, ਮੈਂ ਸਾਰਾ ਦਿਨ ਇੱਥੇ ਨਹੀਂ ਖੜ੍ਹ ਸਕਦਾ। ਤੇ ਜੋ ਜੋ ਬੰਦਾ ਉਹ ਦੂਸਰਾ ਬੋਰਡ ਵੀ ਪੜ੍ਹ ਲੈਂਦਾ, ਉਹ ਆਪਣੇ ਪੱਲਿਓਂ ਵੱਧ ਪੈਸੇ ਰੱਖ ਕੇ ਜਾਂਦਾ। ਕੁਝ ਤਾਂ ਦੁਆਵਾਂ ਚਿੱਠੀ ਦੇ ਵਿੱਚ ਲਿਖ ਕੇ ਰੱਖ ਕੇ ਜਾਂਦੇ ਆ। ਇੱਕ ਡਾਕਟਰ ਤੇ ਉਹਦੀ ਵਾਈਫ ਆਏ ਤਾਂ ਉਹ ਆਪਣਾ ਕਾਰਡ ਥੱਲੇ ਗੱਤੇ ਦੇ ਰੱਖ ਕੇ ਗਏ ਵੀ ਜੇ ਲੋੜ ਪਈ ਤਾਂ ਸਾਨੂੰ ਦੱਸਣਾ, ਅਸੀਂ ਤੇਰੀ ਮਾਂ ਦਾ ਟਰੀਟਮੈਂਟ ਕਰਾਂਗੇ, ਸਾਰੀ ਦਵਾਈ ਦਾ ਖਰਚਾ ਅਸੀਂ ਕਰਾਂਗੇ। ਤੇ ਵਿੱਚ ਵਿੱਚ ਕੋਈ ਆਉਂਦਾ ਖਾਣ ਵਾਸਤੇ ਚੀਜ਼ਾਂ ਰੱਖ ਜਾਂਦਾ ਵੀ ਇਹ ਤੇਰੀ ਮਾਂ ਵਾਸਤੇ ਆ। ਇੱਕ ਦਿਨ ਇੱਕ ਬੱਚੀ ਆਈ, ਉਹਨੇ ਗੁਲਾਬ ਦਾ ਫੁੱਲ ਰੱਖ ਕੇ ਗਈ ਤੇ ਨਾਲ ਲਿਖ ਕੇ ਦੇ ਕੇ ਗਈ ਵੀ ਮੇਰਾ ਨਾਮ ਆਹਾ ਵਾ। ਬਾਊ ਜੀ, ਮੈਂ ਸੋਚਿਆ ਨਹੀਂ ਸੀ ਕਿ ਮੇਰੇ ਨਾਲ ਇੰਜ ਹੋਊਗੀ, ਲੋਕ ਇੰਨੇ ਚੰਗੇ ਵੀ ਹੋਣਗੇ। ਤੇ ਰੱਬ ਦੀ ਮਿਹਰ ਨਾਲ, ਮੇਰੀ ਮਾਤਾ ਦੀਆਂ ਦੁਆਵਾਂ ਨਾਲ ਸਭ ਕੁਝ ਵਧੀਆ ਠੀਕ ਠਾਕ ਚੱਲ ਰਿਹਾ। ਇਹ ਛੋਟੀ ਜਿਹੀ ਕਹਾਣੀ ਦੋਸਤੋ ਆਪਾਂ ਨੂੰ ਬਹੁਤ ਕੁਝ ਸਿਖਾਉਂਦੀ ਹੈ। ਜਿਵੇਂ ਕਿਸੇ ਨੇ ਬਹੁਤ ਹੀ ਵਧੀਆ ਲਿਖਿਆ ਕਿ ਮੈਂ ਤੇਰੇ ਦਰ ਤੇ ਆਉਣ ਤੋਂ ਪਹਿਲਾਂ ਕੁਝ ਹੋਰ ਹੀ ਹੁੰਨਾ ਤੇ ਜਦੋਂ ਤੇਰੇ ਦਰ ਤੇ ਆ ਜਾਂਦਾ ਤਾਂ ਮੈਂ ਕੁਝ ਹੋਰ ਹੀ ਬਣ ਜਾਂਦਾ। ਬਸ ਤੁਸੀਂ ਉੱਪਰ ਵਾਲੇ ਤੇ ਯਕੀਨ ਰੱਖੋ, ਇਹੋ ਜਿਹੀ ਕੋਈ ਚੀਜ਼ ਨਹੀਂ ਜੋ ਤੁਹਾਨੂੰ ਨਹੀਂ ਮਿਲ ਸਕਦੀ। ਦੇਰ ਹੋ ਸਕਦੀ ਹੈ ਪਰ ਮਿਲੂਗੀ ਜ਼ਰੂਰ, ਕਿਉਂਕਿ ਉਹਦੇ ਘਰੇ ਦੇਰ ਹੈ, ਅੰਧੇਰ ਨਹੀਂ। ਬਸ ਦੋਸਤੋ ਆਪਣੇ ਤੇ ਯਕੀਨ ਰੱਖੋ, ਵਾਹਿਗੁਰੂ ਤੇ ਯਕੀਨ ਰੱਖੋ, ਮਿਹਨਤ ਕਰਦੇ ਚੱਲੋ, ਵਿਸ਼ਵਾਸ ਰੱਖ ਕੇ ਚੱਲੋ, ਚੰਗੀ ਭਾਵਨਾ ਦੇ ਨਾਲ ਚੱਲੋ, ਤਾਂ ਤੁਸੀਂ ਉਹ ਸਭ ਕੁਝ ਪ੍ਰਾਪਤ ਕਰ ਸਕਦੇ ਹੋ ਜੋ ਤੁਸੀਂ ਚਾਹੁੰਦੇ ਹੋ, ਜੋ ਤੁਸੀਂ ਸੋਚਦੇ ਹੋ। ਧੰਨਵਾਦ ਦੋਸਤੋ, ਕਹਾਣੀ ਵਧੀਆ ਲੱਗੀ ਤਾਂ ਸ਼ੇਅਰ ਕਰਨਾ ਵੱਧ ਤੋਂ ਵੱਧ, ਹੌਸਲਾ ਅਫਜ਼ਾਈ ਦੇ ਲਈ ਕਮੈਂਟ ਕਰਨਾ, ਲਾਈਕ ਕਰਨਾ। ਹੁਣ ਮੈਨੂੰ ਦਿਓ ਇਜਾਜ਼ਤ, ਗਲਤੀ ਭੁੱਲ ਚੁੱਕ ਮਾਫੀ। ਅੱਗੇ ਮਿਲਾਂਗੇ ਕਿਸੇ ਨਵੀਂ ਕਹਾਣੀ, ਨਵੀਂ ਵੀਡੀਓ, ਨਵੇਂ ਟੌਪਿਕ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।